ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਦੀਵਾਨ ਟੋਡਰ ਮਲ ਦੀ ਹਵੇਲੀ ਨੂੰ ਲੈ ਕੇ ਹੁਣ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਵੱਡੀ ਜ਼ਿੰਮੇਵਾਰੀ SGPC ਨੂੰ ਹਾਈ ਕੋਰਟ ਦੇ ਵੱਲੋਂ ਸੰਭਾਲ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਜਿਹੜੀ ਇਸ ਦੀਵਾਨ ਟੋਡਰ ਮਲ ਦੀ ਹਵੇਲੀ ਹੈ, ਉਸ ਦੀ ਸਾਂਭ ਸੰਭਾਲ SGPC ਕਰੇਗੀ ਤੇ ਸਾਰੀ ਰਿਪੇਅਰ ਨੂੰ ਲੈ ਕੇ ਵੀ SGPC ਆਪਣੀ ਵੱਡੀ ਜ਼ਿੰਮੇਵਾਰੀ ਨਿਭਾਊਗੀ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਨਹਿਤ ਪਟੀਸ਼ਨ ਆ ਜਿਹੜੀ ਉਹ ਪਾਈ ਗਈ ਸੀ ਤੇ ਜਿਸ ਤੋਂ ਬਾਅਦ ਦੀਵਾਨ ਟੋਡਰ ਮਲ ਦੀ ਜਿਹੜੀ ਹਵੇਲੀ ਉਸ ਨੂੰ ਲੈ ਕੇ ਹਾਈ ਕੋਰਟ ਨੇ ਹੁਣ ਵੱਡਾ ਫੈਸਲਾ ਲਿਆ ਹੈ ਤੇ ਸਾਰੀ ਜ਼ਿੰਮੇਵਾਰੀ ਦੀਵਾਨ ਟੋਡਰ ਮਲ ਦੀ ਹਵੇਲੀ ਨੂੰ ਲੈ ਕੇ SGPC ਨੂੰ ਸੌਂਪ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹ ਹਵੇਲੀ ਆ ਹੁਣ ਇਹ ਇਸ ਨੂੰ ਲੈ ਕੇ SGPC ਸੰਭਾਲ ਕਰੇਗੀ ਤੇ ਜਿਹੜੀ ਇਸ ਦੀ ਸਾਰੀ ਰਿਪੇਅਰ ਆ ਉਹ SGPC ਕਰਵਾਏਗੀ। ਤੇ ਜਿਸ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਲਿਆ ਗਿਆ ਹੈ ਤੇ ਹੁਣ ਇਸ ਦੀ ਸਾਰੀ ਰਿਪੇਅਰ ਆ ਜਿਹੜੀ ਉਹ SGPC ਕਰਵਾਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਲੈ ਕੇ ਵੀ, ਇਤਿਹਾਸ ਨੂੰ ਲੈ ਕੇ ਵੀ ਜਿਹੜਾ ਜਾਣੂ ਆ ਹੋਰ ਕਰਵਾਇਆ ਜਾਵੇਗਾ। ਅਤੇ ਹੁਣ ਹਾਈ ਕੋਰਟ ਨੇ ਇਹ ਵੱਡੀ ਜਿਹੜੀ ਰਿਪੋਰਟ ਆ ਉਹ SGPC ਨੂੰ ਜਿਹੜੀ ਅਤੇ ਹਾਈ ਕੋਰਟ ਨੇ ਜਿਹੜੀ ਵੱਡੀ ਸੰਭਾਲ ਉਹ SGPC ਨੂੰ ਦੇ ਦਿੱਤੀ ਹੈ ਤੇ ਹੁਣ SGPC Punjab ਸਰਕਾਰ ਨੂੰ ਜਿਹੜਾ ਪ੍ਰਪੋਜ਼ਲ ਆ ਉਹ ਜਲਦੀ ਭੇਜੇਗੀ ਤੇ ਜਿਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦੀਵਾਨ ਟੋਡਰ ਮਲ ਦੀ ਹਵੇਲੀ ਉਸ ਦੀ ਜਿਹੜੀ ਰਿਪੇਅਰ ਆ ਉਹ SGPC ਕਰਵਾਵੇਗੀ। ਤੇ ਇਹ ਵੱਡੀ ਖਬਰ ਹੈ ਜਿਹੜੀ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਬੀਤੇ ਦਿਨਾਂ ਦੇ ਵਿੱਚ ਜਨਹਿਤ ਪਟੀਸ਼ਨ ਜਿਹੜੀ ਪਾਈ ਗਈ ਸੀ ਤੇ SGPC ਨੂੰ ਹੁਣ ਹਾਈ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾ ਦਿੱਤਾ ਹੈ ਤੇ ਕਿਹਾ ਹੈ ਕਿ ਜਿਹੜੀ ਹੁਣ ਦੀਵਾਨ ਟੋਡਰ ਮਲ ਦੀ ਹਵੇਲੀ ਆ ਉਸ ਦੀ ਸਾਂਭ ਸੰਭਾਲ ਹੈ ਜਿਹੜੀ SGPC ਕਰੇਗੀ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਦੀਵਾਨ ਟੋਡਰ ਮਲ ਦੀ ਹਵੇਲੀ ਨੂੰ ਲੈ ਕੇ ਹੁਣ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਵੱਡੀ ਜ਼ਿੰਮੇਵਾਰੀ SGPC ਨੂੰ ਹਾਈ ਕੋਰਟ ਦੇ ਵੱਲੋਂ ਸੰਭਾਲ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਜਿਹੜੀ ਇਸ ਦੀਵਾਨ ਟੋਡਰ ਮਲ ਦੀ ਹਵੇਲੀ ਉਸ ਦੀ ਸਾਂਭ ਸੰਭਾਲ SGPC ਕਰੇਗੀ ਤੇ ਸਾਰੀ ਰਿਪੇਅਰ ਨੂੰ ਲੈ ਕੇ ਵੀ SGPC ਆਪਣੀ ਵੱਡੀ ਜ਼ਿੰਮੇਵਾਰੀ ਨਿਭਾਊਗੀ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਨਹਿਤ ਪਟੀਸ਼ਨ ਆ ਜਿਹੜੀ ਉਹ ਪਾਈ ਗਈ ਸੀ ਤੇ ਜਿਸ ਤੋਂ ਬਾਅਦ ਦੀਵਾਨ ਟੋਡਰ ਮਲ ਦੀ ਜਿਹੜੀ ਹਵੇਲੀ ਉਸ ਨੂੰ ਲੈ ਕੇ ਹਾਈ ਕੋਰਟ ਨੇ ਹੁਣ ਵੱਡਾ ਫੈਸਲਾ ਲਿਆ ਹੈ ਤੇ ਸਾਰੀ ਜ਼ਿੰਮੇਵਾਰੀ ਦੀਵਾਨ ਟੋਡਰ ਮਲ ਦੀ ਹਵੇਲੀ ਨੂੰ ਲੈ ਕੇ SGPC ਨੂੰ ਸੌਂਪ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹ ਹਵੇਲੀ ਆ ਹੁਣ ਇਹ ਇਸ ਨੂੰ ਲੈ ਕੇ SGPC ਸੰਭਾਲ ਕਰੇਗੀ ਤੇ ਜਿਹੜੀ ਇਸ ਦੀ ਸਾਰੀ ਰਿਪੇਅਰ ਆ ਉਹ SGPC ਕਰਵਾਏਗੀ। ਤੇ ਜਿਸ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਲਿਆ ਗਿਆ ਹੈ ਤੇ ਹੁਣ ਇਸ ਦੀ ਸਾਰੀ ਰਿਪੇਅਰ ਆ ਜਿਹੜੀ ਉਹ SGPC ਕਰਵਾਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਲੈ ਕੇ ਵੀ, ਇਤਿਹਾਸ ਨੂੰ ਲੈ ਕੇ ਵੀ ਜਿਹੜਾ ਜਾਣੂ ਆ ਹੋਰ ਕਰਵਾਇਆ ਜਾਵੇਗਾ। ਅਤੇ ਹੁਣ ਹਾਈ ਕੋਰਟ ਨੇ ਇਹ ਵੱਡੀ ਜਿਹੜੀ ਰਿਪੋਰਟ ਆ ਉਹ SGPC ਨੂੰ ਜਿਹੜੀ ਅਤੇ ਹਾਈ ਕੋਰਟ ਨੇ ਜਿਹੜੀ ਵੱਡੀ ਸੰਭਾਲ ਉਹ SGPC ਨੂੰ ਦੇ ਦਿੱਤੀ ਹੈ ਤੇ ਹੁਣ SGPC Punjab ਸਰਕਾਰ ਨੂੰ ਜਿਹੜਾ ਪ੍ਰਪੋਜ਼ਲ ਆ ਉਹ ਜਲਦੀ ਭੇਜੇਗੀ ਤੇ ਜਿਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦੀਵਾਨ ਟੋਡਰ ਮਲ ਦੀ ਹਵੇਲੀ ਉਸ ਦੀ ਜਿਹੜੀ ਰਿਪੇਅਰ ਆ ਉਹ SGPC ਕਰਵਾਵੇਗੀ। ਤੇ ਇਹ ਵੱਡੀ ਖਬਰ ਹੈ ਜਿਹੜੀ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਬੀਤੇ ਦਿਨਾਂ ਦੇ ਵਿੱਚ ਜਨਹਿਤ ਪਟੀਸ਼ਨ ਜਿਹੜੀ ਪਾਈ ਗਈ ਸੀ ਤੇ SGPC ਨੂੰ ਹੁਣ ਹਾਈ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾ ਦਿੱਤਾ ਹੈ ਤੇ ਕਿਹਾ ਹੈ ਕਿ ਜਿਹੜੀ ਹੁਣ ਦੀਵਾਨ ਟੋਡਰ ਮਲ ਦੀ ਹਵੇਲੀ ਆ ਉਸ ਦੀ ਸਾਂਭ ਸੰਭਾਲ ਹੈ ਜਿਹੜੀ SGPC ਕਰੇਗੀ।